ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਣੀ ਤਿਆਰੀ ਚੱਲ ਰਹੀ ਆ ਸਾਰੇ ਪੇਪਰਾਂ ਲਈ, ਠੀਕ ਆ। ਤੇ ਭਾਰਤੀ ਸੰਵਿਧਾਨ ਅਤੇ ਇਸ ਦੀਆਂ ਵਿਸ਼ੇਸ਼ਤਾਵਾਂ, ਇਸ ਟੌਪਿਕ ਦੇ ਆਪਾਂ ਪਹਿਲਾਂ ਦੋ ਲੈਕਚਰ ਦੇ ਚੁੱਕੇ ਹਾਂ। ਇੱਕ ਦੇ ਵਿੱਚ ਥਿਊਰੀ ਪੜ੍ਹਾ ਚੁੱਕੇ ਹਾਂ, ਇੱਕ ਦੇ ਵਿੱਚ ਤੁਹਾਨੂੰ 25 ਪ੍ਰਸ਼ਨ ਪੜ੍ਹਾ ਚੁੱਕੇ ਹਾਂ ਤੇ ਰਹਿੰਦੇ ਜਿਹੜੇ 25 ਪ੍ਰਸ਼ਨ ਆ ਇਸ ਟੌਪਿਕ ਦੇ, ਉਹ ਅੱਜ ਦੀ ਵੀਡੀਓ 'ਚ ਆਪਾਂ ਕਵਰ ਕਰਾਂਗੇ, ਠੀਕ ਆ। ਇਹ PDF English ਤੇ ਪੰਜਾਬੀ ਦੇ ਵਿੱਚ ਤੁਹਾਨੂੰ ਮਿਲ ਜੇਗੀ ਤੇ ਆਪਣਾ ਟੈਲੀਗ੍ਰਾਮ ਜੁਆਇਨ ਕਰ ਲਓ, ਠੀਕ ਆ। ਤੇ Nokri Guru ਆਪਣਾ ਟੈਲੀਗ੍ਰਾਮ ਦਾ ਨਾਮ ਆ ਚੈਨਲ ਦਾ ਜਿਹੜਾ ਟੈਲੀਗ੍ਰਾਮ 'ਤੇ ਆ, ਤੇ ਆਪਣਾ ਫੋਨ ਨੰਬਰ 9888743699 ਆ, ਠੀਕ ਆ। ਇਹ ਚੈਨਲ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣਾ, ਠੀਕ ਆ। ਵੀਡੀਓ ਇਹ ਤੁਹਾਡੇ ਸਾਰੇ ਪੇਪਰਾਂ ਦੀ ਤਿਆਰੀ ਦੇ ਮਕਸਦ ਨਾਲ ਬਣਾਈ ਗਈ ਆ, ਠੀਕ ਆ। ਤੁਹਾਡਾ ਕੰਟੈਂਟ ਆਪਾਂ ਪੂਰਾ ਇੰਗਲਿਸ਼ ਤੇ ਪੰਜਾਬੀ ਦੋਨਾਂ ਭਾਸ਼ਾਵਾਂ ਦੇ ਵਿੱਚ ਕਵਰ ਕਰਵਾਵਾਂਗੇ। ਜੇ ਕਿਸੇ ਨੂੰ ਇੰਗਲਿਸ਼ 'ਚ ਦਿੱਕਤ ਆਉਂਦੀ, ਉਹ ਪੰਜਾਬੀ 'ਚ ਕਰ ਸਕਦਾ, ਜਿਸ ਨੂੰ ਪੰਜਾਬੀ 'ਚ ਦਿੱਕਤ ਆਉਂਦੀ, ਇੰਗਲਿਸ਼ 'ਚ ਕਰ ਸਕਦਾ, ਠੀਕ ਆ। ਇੱਦਾਂ ਦਾ ਤੁਹਾਨੂੰ ਕੰਟੈਂਟ ਕਿਤੇ ਵੀ ਨਹੀਂ ਮਿਲੇਗਾ, ਠੀਕ ਆ। ਇਸ ਚੈਨਲ ਦੇ ਉੱਤੇ ਹੀ ਮਿਲੇਗਾ ਤੁਹਾਨੂੰ ਇੱਦਾਂ ਦਾ ਕੰਟੈਂਟ ਇੰਗਲਿਸ਼ ਤੇ ਪੰਜਾਬੀ ਦੋਨਾਂ ਭਾਸ਼ਾਵਾਂ ਦੇ ਵਿੱਚ, ਠੀਕ ਆ। ਤੇ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। 26ਵਾਂ ਪ੍ਰਸ਼ਨ, ਜੋ ਕੱਲ੍ਹ 25 ਤੱਕ ਕਰ ਚੁੱਕੇ ਸੀ, 26ਵਾਂ ਪ੍ਰਸ਼ਨ ਹੈਗਾ, ਸੰਵਿਧਾਨ ਵਿੱਚ ਸਮਵਰਤੀ ਸੂਚੀ, ਜਿਹਨੂੰ ਇੰਗਲਿਸ਼ ਦੇ ਵਿੱਚ ਕਨਕੁਰੈਂਟ ਲਿਸਟ ਕਹਿ ਦਿੰਦੇ ਆ, ਦੀ ਧਾਰਨਾ ਕਿਸ ਤੋਂ ਲਈ ਗਈ ਹੈ? ਸੰਵਿਧਾਨ ਵਿੱਚ ਸਮਵਰਤੀ ਸੂਚੀ ਦੀ ਧਾਰਨਾ ਕਿਸ ਤੋਂ ਲਈ ਗਈ ਹੈ? ਕਨਕੁਰੈਂਟ ਲਿਸਟ ਦੀ ਆਸਟ੍ਰੇਲੀਆ ਤੋਂ, ਠੀਕ ਆ। ਆਸਟ੍ਰੇਲੀਆ ਤੋਂ ਆਪਾਂ ਨੇ ਕਨਕੁਰੈਂਟ ਲਿਸਟ ਚੱਕੀ ਹੈ, ਜਿਸ ਦੇ ਵਿੱਚ ਆਪਣੇ ਕਨਕੁਰੈਂਟ ਲਿਸਟ ਦੇ ਵਿੱਚ ਸਬਜੈਕਟ ਆ ਸਮਵਰਤੀ ਸੂਚੀ ਦੇ ਵਿੱਚ, ਠੀਕ ਆ, ਜਿਸ ਦੇ ਉੱਤੇ ਰਾਜ ਵੀ ਕਾਨੂੰਨ ਬਣਾ ਸਕਦਾ, ਸਟੇਟਸ ਕਾਨੂੰਨ ਬਣਾ ਸਕਦੀਆਂ ਤੇ ਸੈਂਟਰ ਕੇਂਦਰ ਵੀ ਬਣਾ ਸਕਦਾ, ਠੀਕ ਆ। ਜਿਵੇਂ ਕਿ ਐਜੂਕੇਸ਼ਨ ਉਸ ਦੇ ਵਿੱਚ ਵੀ ਆਪਣੇ ਮਤਲਬ ਕਿ ਕੇਂਦਰ ਕੋਲ ਵੀ ਹੈ ਕੰਟਰੋਲ ਉਸਦਾ, ਉਹਦਾ ਕਾਨੂੰਨ ਬਣਾਉਣ ਦਾ, ਅਤੇ ਰਾਜਾਂ ਕੋਲ ਵੀ ਆ ਉਸ ਦੇ ਬਾਰੇ ਕਾਨੂੰਨ ਬਣਾਉਣ ਦਾ, ਠੀਕ ਆ, ਐਜੂਕੇਸ਼ਨ ਦੇ ਉੱਤੇ। ਇੱਦਾਂ ਹੀ ਹੋਰ ਸਾਰੇ ਬਹੁਤ ਸਾਰੇ ਵਿਸ਼ੇ ਆ ਸਮਵਰਤੀ ਸੂਚੀ ਦੇ ਵਿੱਚ, ਠੀਕ ਆ। ਅਗਲਾ ਪ੍ਰਸ਼ਨ 27ਵਾਂ, ਹੇਠ ਲਿਖਿਆਂ ਵਿੱਚੋਂ ਕਿਹੜਾ ਸੰਵਿਧਾਨਿਕ ਬਾਡੀ ਨਹੀਂ ਹੈ? ਇਹਨਾਂ ਚੋਂ ਕਹਿੰਦੇ ਕਿਹੜੀ ਮਤਲਬ ਸੰਵਿਧਾਨਿਕ ਬਾਡੀ ਨਹੀਂ ਆ? ਨੀਤੀ ਆਯੋਗ। ਬਾਕੀ ਸਾਰੀਆਂ ਸੰਵਿਧਾਨ ਦੇ ਵਿੱਚ ਮੈਂਸ਼ਨ ਆ। ਚੋਣ ਕਮਿਸ਼ਨ ਬਾਰੇ ਵੀ ਸੰਵਿਧਾਨ ਦੇ ਵਿੱਚ ਮੈਂਸ਼ਨ ਆ, ਹੈ ਨਾ, 324 ਆਰਟੀਕਲ 'ਚ ਦੇਖ ਸਕਦੇ ਹੋ ਤੁਸੀਂ। ਉਹ 'ਤੇ UPSC ਬਾਰੇ ਵੀ ਮੈਂਸ਼ਨ ਆ, ਵਿੱਤ ਕਮਿਸ਼ਨ ਬਾਰੇ ਵੀ ਮੈਂਸ਼ਨ ਆ, ਠੀਕ ਆ, ਫਾਈਨਾਂਸ ਕਮਿਸ਼ਨ ਬਾਰੇ, ਹੈ ਨਾ, 280 ਦੇ ਵਿੱਚ, ਹੈ ਨਾ। ਅਤੇ ਇਹ ਸਾਰੇ ਇਹਨਾਂ ਬਾਰੇ ਸੰਵਿਧਾਨ ਦੇ ਵਿੱਚ ਮੈਂਸ਼ਨ ਆ ਅਤੇ ਨੀਤੀ ਆਯੋਗ ਬਾਰੇ ਕਿਤੇ ਕੋਈ ਗੱਲ ਨਹੀਂ ਕੀਤੀ ਗਈ, ਤਾਂ ਕਰਕੇ ਸੰਵਿਧਾਨਿਕ ਬਾਡੀ ਨਹੀਂ ਹੈਗੀ ਨੀਤੀ ਆਯੋਗ, ਠੀਕ ਆ। ਉਸ ਤੋਂ ਬਾਅਦ ਅਗਲਾ ਪ੍ਰਸ਼ਨ, ਸਿੱਖਿਆ ਦਾ ਅਧਿਕਾਰ, ਰਾਈਟ ਟੂ ਐਜੂਕੇਸ਼ਨ ਜਿਹਨੂੰ ਕਹਿ ਦਿੰਦੇ ਆ, ਕਿਸ ਅਨੁਛੇਦ ਤਹਿਤ ਇੱਕ ਮੌਲਿਕ ਅਧਿਕਾਰ ਹੈ? ਇਹ ਹੈਗਾ ਇਹ ਆਰਟੀਕਲ 21A ਤਹਿਤ। ਆਪਣੇ ਸੰਵਿਧਾਨ ਦੇ ਆਰਟੀਕਲ 21A, ਜੋ ਕਿ ਫੰਡਾਮੈਂਟਲ ਰਾਈਟ ਆ, ਠੀਕ ਆ, ਉਸ ਦੇ ਵਿੱਚ ਸਿੱਖਿਆ ਦਾ ਅਧਿਕਾਰ, ਰਾਈਟ ਟੂ ਐਜੂਕੇਸ਼ਨ ਮੈਂਸ਼ਨ ਆ, ਠੀਕ ਆ। ਰਾਈਟ ਟੂ ਐਜੂਕੇਸ਼ਨ ਉਸ ਦੇ ਵਿੱਚ ਦਿੱਤਾ ਹੋਇਆ ਆਰਟੀਕਲ 21A ਦੇ ਵਿੱਚ, ਠੀਕ ਆ। ਉਸ ਤੋਂ ਅਗਲਾ ਪ੍ਰਸ਼ਨ ਹੈਗਾ 29ਵਾਂ, ਰਾਜ ਸਭਾ ਦਾ ਚੇਅਰਮੈਨ ਕੌਣ ਹੁੰਦਾ ਹੈ? ਰਾਜ ਸਭਾ ਦਾ ਚੇਅਰਮੈਨ ਕੌਣ ਹੁੰਦਾ ਹੈ? ਭਾਰਤ ਦਾ ਉਪ ਰਾਸ਼ਟਰਪਤੀ। ਭਾਰਤ ਦਾ ਉਪ ਰਾਸ਼ਟਰਪਤੀ ਜਿਹੜਾ ਵਾਈਸ ਪ੍ਰੈਜ਼ੀਡੈਂਟ ਹੈ ਨਾ, ਉਹ ਰਾਜ ਸਭਾ ਦਾ ਚੇਅਰਮੈਨ ਹੁੰਦਾ ਹੈ, ਠੀਕ ਆ। ਤੇ ਪ੍ਰਸ਼ਨ 30ਵਾਂ, ਰਾਜ ਸਭਾ ਵਿੱਚ ਰਾਜਾਂ ਨੂੰ ਅਲਾਟ ਕੀਤੀਆਂ ਗਈਆਂ ਸੀਟਾਂ ਦੀ ਗਿਣਤੀ ਕਿਸ 'ਤੇ ਆਧਾਰਿਤ ਹੈ?
ਰਾਜ ਸਭਾ ਨੂੰ ਰਾਜਾਂ ਨੂੰ ਅਲਾਟ ਕੀਤੀਆਂ ਗਈਆਂ ਸੀਟਾਂ ਦੀ ਗਿਣਤੀ ਕਿਸ ਦੇ ਆਧਾਰ 'ਤੇ ਹੈ? ਆਬਾਦੀ ਦੇ ਆਧਾਰ 'ਤੇ, ਠੀਕ ਆ। ਜਿੰਨੀ ਆਬਾਦੀ ਹੋਏਗੀ ਸੂਬੇ ਦੀ, ਉਨੀਆਂ ਰਾਜ ਸਭਾ ਦੀਆਂ ਸੀਟਾਂ ਉਸ ਸੂਬੇ ਦੀਆਂ ਹੋਣਗੀਆਂ, ਠੀਕ ਆ। ਉਸ ਹਿਸਾਬ ਨਾਲ ਪ੍ਰਪੋਰਸ਼ਨੇਟ, ਮਤਲਬ ਕਿ ਕੈਲਕੂਲੇਸ਼ਨ ਬਣਦੀ ਆ ਕੁਛ, ਠੀਕ ਆ। ਉਸ ਹਿਸਾਬ ਨਾਲ ਆਬਾਦੀ ਦੇ ਆਧਾਰ 'ਤੇ ਰਾਜਾਂ ਨੂੰ ਉਹਨਾਂ ਦੀਆਂ ਸੀਟਾਂ ਮਿਲੀਆਂ ਹੋਈਆਂ, ਠੀਕ ਆ, ਰਾਜ ਸਭਾ ਦੇ ਵਿੱਚ। ਉਸ ਤੋਂ ਬਾਅਦ ਮੌਲਿਕ ਅਧਿਕਾਰਾਂ ਦਾ, ਜਿਵੇਂ ਆਪਣੇ ਪੰਜਾਬ ਦੀਆਂ ਕਿੰਨੀਆਂ ਰਾਜ ਸਭਾ 'ਚ ਸੀਟਾਂ? ਰਾਜ ਸਭਾ 'ਚ 7 ਸੀਟਾਂ। ਲੋਕ ਸਭਾ 'ਚ ਕਿੰਨੀਆਂ ਸੀਟਾਂ? 13, ਠੀਕ ਆ। ਆਪਣੀ ਵਿਧਾਨ ਸਭਾ ਦੀਆਂ ਕਿੰਨੀਆਂ? 117। ਤੇ ਵਿਧਾਨ ਸਭਾ ਆਪਣੇ ਪੰਜਾਬ ਦੀ ਆ ਗਈ 117। ਲੋਕ ਸਭਾ ਕੇਂਦਰ ਦੇ ਵਿੱਚ ਪਾਰਲੀਮੈਂਟ 'ਚ ਜਾ ਕੇ ਆਪਣੇ ਕਿੰਨੇ MP ਬਹਿੰਦੇ? 13। ਰਾਜ ਸਭਾ ਦੇ ਵਿੱਚ ਕਿੰਨੇ ਬਹਿੰਦੇ ਆਪਣੇ ਮੈਂਬਰ ਜਾ ਕੇ? 7, ਠੀਕ ਆ। ਪ੍ਰਸ਼ਨ 31ਵਾਂ, ਮੌਲਿਕ ਅਧਿਕਾਰਾਂ ਦਾ ਵਿਚਾਰ ਕਿਸ ਦੇਸ਼ ਦੇ ਸੰਵਿਧਾਨ ਤੋਂ ਲਿਆ ਗਿਆ ਸੀ? ਮੌਲਿਕ ਅਧਿਕਾਰ ਮਤਲਬ ਕਿ ਆਪਣੇ ਫੰਡਾਮੈਂਟਲ ਰਾਈਟਸ ਕਿਸ ਦੇਸ਼ ਤੋਂ ਲਿਆ ਗਿਆ ਇਹਨਾਂ ਦਾ ਵਿਚਾਰ? ਅਮਰੀਕਾ ਤੋਂ। ਅਮਰੀਕਾ ਤੋਂ ਆਪਾਂ ਨੇ ਇਹਨਾਂ ਦਾ ਕੰਸੈਪਟ ਲਿੱਤਾ ਮੌਲਿਕ ਅਧਿਕਾਰਾਂ ਦਾ, ਠੀਕ ਆ। ਤੇ ਪ੍ਰਸ਼ਨ 32ਵਾਂ, ਹੇਠ ਲਿਖਿਆਂ ਵਿੱਚੋਂ ਕਿਸ ਨੂੰ ਸੰਵਿਧਾਨ ਦੀ ਆਤਮਾ ਵਜੋਂ ਜਾਣਿਆ ਜਾਂਦਾ ਹੈ? ਵੀ ਸੰਵਿਧਾਨ ਦੀ ਆਤਮਾ ਹੈ, ਠੀਕ ਆ, ਜਿਹੜੀ ਕਿ ਬਹੁਤ ਹੀ ਜ਼ਰੂਰੀ ਆ। ਪ੍ਰਸਤਾਵਨਾ, ਪ੍ਰੀਐਮਬਲ। ਪ੍ਰੀਐਮਬਲ ਸੰਵਿਧਾਨ ਦੀ ਆਤਮਾ ਹੈ, ਠੀਕ ਆ। Soul of the Indian Constitution, ਭਾਰਤੀ ਸੰਵਿਧਾਨ ਦੀ ਆਤਮਾ ਪ੍ਰੀਐਮਬਲ, ਪ੍ਰਸਤਾਵਨਾ, ਠੀਕ ਆ। ਪ੍ਰਸ਼ਨ 33ਵਾਂ, ਕਿਹੜੇ ਅਨੁਛੇਦ ਵਿੱਤ ਕਮਿਸ਼ਨ ਦੇ ਗਠਨ ਨਾਲ ਸੰਬੰਧਿਤ ਹੈ? ਅਨੁਛੇਦ ਮਤਲਬ ਆਰਟੀਕਲ ਕਿਹੜਾ ਜਿਹੜਾ ਵਿੱਤ ਕਮਿਸ਼ਨ ਦੇ ਗਠਨ ਨਾਲ ਸੰਬੰਧਿਤ ਆ? ਆਰਟੀਕਲ 280। ਆਰਟੀਕਲ 280 ਆ ਜਿਹੜਾ ਉਹ ਵਿੱਤ ਕਮਿਸ਼ਨ ਦੇ ਗਠਨ ਨਾਲ ਸੰਬੰਧਿਤ ਆ, ਫਾਈਨਾਂਸ ਕਮਿਸ਼ਨ ਦੇ ਕਨਸਟੀਟਿਊਸ਼ਨ ਨਾਲ ਸੰਬੰਧਿਤ ਆ, ਠੀਕ ਆ। ਕਿਹੜਾ ਅਨੁਛੇਦ ਅਟਾਰਨੀ ਜਨਰਲ ਦੀ ਨਿਯੁਕਤੀ ਨਾਲ ਸੰਬੰਧਿਤ ਆ? ਆਰਟੀਕਲ 76। ਆਰਟੀਕਲ 76 ਆ ਜਿਹੜਾ ਅਟਾਰਨੀ ਜਨਰਲ ਦੀ ਨਿਯੁਕਤੀ ਨਾਲ ਸੰਬੰਧਿਤ ਆ, ਠੀਕ ਆ। ਅਟਾਰਨੀ ਜਨਰਲ ਨੂੰ ਆਪਾਂ ਨੇ ਨਿਯੁਕਤ ਕਿਵੇਂ ਕਰਨਾ, ਉਹਦੇ ਵਿੱਚ ਪ੍ਰੋਸੈਸ ਦਿੱਤਾ ਹੋਇਆ ਆਰਟੀਕਲ 76 ਦੇ ਵਿੱਚ, ਠੀਕ ਆ। ਉਸ ਅਟਾਰਨੀ ਜਨਰਲ ਕੌਣ ਆ? ਸਭ ਤੋਂ ਵੱਡਾ ਲਾ ਆਫਿਸਰ ਆਪਣੇ ਮਤਲਬ ਕਿ ਇੰਡੀਆ ਦਾ, ਉਹਨੂੰ ਅਟਾਰਨੀ ਜਨਰਲ ਕਹਿ ਦਿੰਦੇ ਆ, ਠੀਕ ਆ। ਤੇ ਉਸ ਤੋਂ ਬਾਅਦ ਅੱਗੇ ਆ ਗਿਆ 35ਵਾਂ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਸ ਨੂੰ ਸੰਸਦ ਦਾ ਹੇਠਲਾ ਸਦਨ ਵੀ ਕਿਹਾ ਜਾਂਦਾ ਹੈ? ਸੰਸਦ ਦਾ ਨਿਚਲਾ ਸਦਨ ਕਿਹਨੂੰ ਕਿਹਾ ਜਾਂਦਾ ਹੈ? ਲੋਕ ਸਭਾ ਨੂੰ। ਲੋਕ ਸਭਾ ਸੰਸਦ ਦਾ ਹੇਠਲਾ ਸਦਨ ਆ। ਭਾਰਤੀ ਸੰਵਿਧਾਨ ਵਿੱਚ ਕਿੰਨੇ ਤਰ੍ਹਾਂ ਦੀਆਂ ਰਿਟਾਂ ਦਾ ਜ਼ਿਕਰ ਹੈ? ਭਾਰਤੀ ਸੰਵਿਧਾਨ ਦੇ ਵਿੱਚ ਕਿੰਨੇ ਤਰ੍ਹਾਂ ਦੀਆਂ? 5 ਰਿਟਾਂ ਦਾ ਜ਼ਿਕਰ ਆ, ਠੀਕ ਆ। ਜਿਹੜਾ ਉਹ ਤੁਹਾਨੂੰ ਕਿਹਾ ਮੈਂ ਕਿ ਤੁਸੀਂ ਜਦੋਂ ਤੁਹਾਡੇ ਹੱਕਾਂ ਦੇ ਜਿਹੜੇ ਮੌਲਿਕ ਅਧਿਕਾਰ ਦੇ ਹੱਕਾਂ ਨਾਲ ਛੇੜਛਾੜ ਹੁੰਦੀ ਆ, ਮਤਲਬ ਕਿ, ਠੀਕ ਆ, ਫਿਰ ਤੁਸੀਂ ਕਿੱਥੇ ਜਾ ਸਕਦੇ ਹੋ? ਸੁਪਰੀਮ ਕੋਰਟ ਕੋਲ ਜਾ ਸਕਦੇ ਹੋ ਆਰਟੀਕਲ 32 ਦੇ ਤਹਿਤ, ਤਾਂ ਤੁਸੀਂ ਰਿਟ ਜਾਰੀ ਕਰਵਾ ਸਕਦੇ ਆ। ਰਿਟਾਂ ਕਿਹੜੀਆਂ ਕਿਹੜੀਆਂ? 5। ਹੈਬਸ ਕਾਰਪਸ, ਠੀਕ ਆ, ਪਹਿਲੀ ਰਿਟ ਹੋ ਗਈ। ਦੂਜੀ ਸਰਸ਼ਰੀ ਹੋ ਗਈ, ਠੀਕ ਆ, ਸਰਸ਼ਿਓਰੀ ਹੋ ਗਈ ਦੂਜੀ। ਤੀਜੀ ਪ੍ਰੋਹੀਬਿਸ਼ਨ ਹੋ ਗਈ, ਠੀਕ ਆ। ਚੌਥੀ ਕਿਹੜੀ ਹੋ ਗਈ ਆਪਣੀ? ਮੈਂਡਾਮਸ, ਠੀਕ ਆ। ਪੰਜਵੀਂ ਕਿਹੜੀ ਹੋ ਗਈ? ਕਿਊ ਵਾਰੰਟੋ, ਠੀਕ ਆ, ਕਿਊ ਵਾਰੰਟੋ।
ਠੀਕ ਆ। ਇਹ ਪੰਜ ਤਰ੍ਹਾਂ ਦੀਆਂ ਰਿਟਾਂ ਹੋ ਗਈਆਂ, ਇਹਨਾਂ ਬਾਰੇ ਵੀ ਆਪਾਂ ਵੀਡੀਓ ਲੈ ਕੇ ਆਵਾਂਗੇ, ਸਭ ਕੁਝ ਤੁਹਾਨੂੰ ਕਰਵਾਵਾਂਗੇ, ਪ੍ਰੋਪਰਲੀ ਤਿਆਰੀ ਕਰਵਾਵਾਂਗੇ। 37ਵਾਂ ਪ੍ਰਸ਼ਨ, ਇਹਨਾਂ ਵਿੱਚੋਂ ਕਿਹੜਾ ਕੇਂਦਰ ਸ਼ਾਸਿਤ ਪ੍ਰਦੇਸ਼ ਨਹੀਂ ਹੈ? ਕਿਹੜਾ ਕੇਂਦਰ ਸ਼ਾਸਿਤ ਪ੍ਰਦੇਸ਼ ਨਹੀਂ ਹੈਗਾ ਇਹਨਾਂ ਚੋਂ? ਗੋਆ। ਗੋਆ ਰਾਜ ਆ, ਕੇਂਦਰ ਸ਼ਾਸਿਤ ਪ੍ਰਦੇਸ਼ ਨਹੀਂ, ਯੂਟੀ ਨਹੀਂ ਹੈਗਾ ਗੋਆ। ਬਾਕੀ ਸਾਰੇ ਤਿੰਨੇ ਕਿਆ ਹੈ? ਯੂਟੀ ਆ, ਕੇਂਦਰ ਸ਼ਾਸਿਤ ਪ੍ਰਦੇਸ਼ ਆ। ਪ੍ਰਸ਼ਨ 38ਵਾਂ, ਹੇਠ ਲਿਖਿਆਂ ਵਿੱਚੋਂ ਕਿਹੜੀ ਸੰਵਿਧਾਨ ਦੀ ਅਰਧ ਸੰਘੀ ਵਿਸ਼ੇਸ਼ਤਾ ਹੈ? ਅਰਧ ਸੰਘੀ ਜਿਹਨੂੰ ਆਪਾਂ ਕੁਐਜ਼ੀ ਫੈਡਰਲ ਕਹਿ ਦਿੰਦੇ ਹਾਂ। ਕੁਐਜ਼ੀ ਫੈਡਰਲ ਕਿਹੜੀ ਵਿਸ਼ੇਸ਼ਤਾ ਹੈ? ਇਕਹਿਰੀ ਨਾਗਰਿਕਤਾ। ਇਕਹਿਰੀ ਨਾਗਰਿਕਤਾ, ਸਿੰਗਲ ਸਿਟੀਜ਼ਨਸ਼ਿਪ ਆ ਜਿਹੜੀ ਆਪਣੀ, ਇਹ ਕੁਐਜ਼ੀ ਫੈਡਰਲ ਆ, ਅਰਧ ਸੰਘੀ ਵਿਸ਼ੇਸ਼ਤਾ ਆਪਣੇ ਸੰਵਿਧਾਨ ਦੀ, ਠੀਕ ਆ। ਮਤਲਬ ਕਿ ਫੈਡਰਲ ਸਿਸਟਮ ਤਾਂ ਹੈਗਾ, ਦੋ ਸਟੇਟ ਕੋਲ ਵੀ ਪਾਵਰ ਆ, ਕੇਂਦਰ ਕੋਲ ਵੀ ਪਾਵਰ ਆ, ਪਰ ਸਿਟੀਜ਼ਨਸ਼ਿਪ ਆਪਾਂ ਨੂੰ ਇੱਕੇ ਮਿਲੀ ਹੋਈ ਆ। ਜਿਹੜੀ ਇੱਕ ਸਿਟੀਜ਼ਨਸ਼ਿਪ ਮਿਲੀ ਹੋਈ ਆ, ਆਪਾਂ ਕੇਂਦਰ 'ਚ ਵੀ ਰਾਜ 'ਚ, ਮਤਲਬ ਦੋਹਾਂ ਦੇ ਹਿੱਸੇ, ਆਪਾਂ ਦੋਹਾਂ ਦੇ ਵਿੱਚ ਰਹਿਣ ਦੇ ਕਾਬਲ ਆ, ਠੀਕ ਆ। ਜਿਵੇਂ ਅਮੈਰੀਕਾ ਦੇ ਵਿੱਚ ਕੇਂਦਰ ਦੀ ਵੱਖਰੀ ਸਿਟੀਜ਼ਨਸ਼ਿਪ ਲੈਣੀ ਪੈਂਦੀ ਹੈ, ਰਾਜਾਂ ਦੀ ਵੱਖਰੀ ਸਿਟੀਜ਼ਨਸ਼ਿਪ ਲੈਣੀ ਪੈਂਦੀ ਆ, ਠੀਕ ਆ। ਉਸ ਤੋਂ ਬਾਅਦ ਪ੍ਰਸ਼ਨ 39ਵਾਂ, ਕੰਟਰੋਲਰ ਅਤੇ ਆਡੀਟਰ ਜਨਰਲ ਦਾ ਦਫ਼ਤਰ ਕਿਸ ਅਨੁਛੇਦ ਦੁਆਰਾ ਬਣਾਇਆ ਗਿਆ ਹੈ? ਆਰਟੀਕਲ 148 ਤਹਿਤ ਕੈਗ ਦਾ, ਠੀਕ ਆ, ਕੈਗ ਦਾ ਦਫ਼ਤਰ ਬਣਾਇਆ ਗਿਆ, ਠੀਕ ਆ। ਕੰਟਰੋਲਰ ਤੇ ਆਡੀਟਰ ਜਨਰਲ ਕਹਿ ਦਿੰਦੇ ਆ, ਜਿਹੜਾ ਆਡਿਟ ਕਰਦਾ, ਜਿੰਨੇ ਵੀ ਆਪਣੇ ਸਰਕਾਰਾਂ ਖਰਚੇ ਕਰਦੀਆਂ, ਜਿੰਨੀ ਵੀ ਇਨਕਮ ਹੁੰਦੀ ਆ ਉਹਨਾਂ ਦੀ, ਜਿਹੜੀ ਮਤਲਬ ਕਿ ਬਜਟ ਸ਼ੀਟ ਹੁੰਦੀ ਆ ਸਾਰੀ, ਹੈ ਨਾ, ਸਾਰਾ ਮਤਲਬ ਕਿ ਉਹਨਾਂ ਦਾ ਆਡਿਟ ਕੀਤਾ ਜਾਂਦਾ ਹੈ ਨਾ। ਉਹਨਾਂ ਦਾ ਆਡਿਟ ਕੌਣ ਕਰਦਾ? ਕੈਗ, ਆਪਣੇ ਭਾਰਤ ਦੇਸ਼ ਦੀ ਜੋ ਵੀ ਮਤਲਬ ਕਿ ਖਰਚਿਆਂ ਦੀ ਬੁੱਕ ਹੁੰਦੀ ਆ, ਠੀਕ ਆ। ਅਤੇ ਸੰਵਿਧਾਨ ਵਿੱਚ ਅਸਲ ਵਿੱਚ ਕਿੰਨੀਆਂ ਅਨੁਸੂਚੀਆਂ ਮੌਜੂਦ ਸਨ? ਸੰਵਿਧਾਨ ਵਿੱਚ ਪਹਿਲਾਂ, ਮਤਲਬ ਕਿ ਅਸਲ ਵਿੱਚ, ਮਤਲਬ ਕਿ ਓਰੀਜਨਲ ਸੰਵਿਧਾਨ ਦੇ ਵਿੱਚ ਜਦੋਂ ਸੰਵਿਧਾਨ ਬਣਿਆ ਸੀ ਉਸ ਟਾਈਮ 8 ਅਨੁਸੂਚੀਆਂ ਵਿੱਚ ਮੌਜੂਦ ਸਨ ਸੰਵਿਧਾਨ ਦੇ। ਪ੍ਰਸ਼ਨ 41ਵਾਂ, ਰਾਸ਼ਟਰੀ ਐਮਰਜੈਂਸੀ ਕਿਹੜੇ ਐਕਟ ਤਹਿਤ ਰਾਸ਼ਟਰਪਤੀ ਦੁਆਰਾ ਘੋਸ਼ਿਤ ਕੀਤੀ ਜਾ ਸਕਦੀ ਹੈ? ਆਰਟੀਕਲ 352 ਤਹਿਤ ਜਿਹੜੀ ਰਾਸ਼ਟਰੀ ਐਮਰਜੈਂਸੀ, ਜਿਹਨੂੰ ਫਾਈਨੈਂਸ਼ੀਅਲ ਨੈਸ਼ਨਲ ਐਮਰਜੈਂਸੀ ਕਹਿ ਦਿੰਦੇ ਆ, ਆਰਟੀਕਲ 352 ਤਹਿਤ ਰਾਸ਼ਟਰਪਤੀ ਘੋਸ਼ਿਤ ਕਰ ਸਕਦਾ, ਪ੍ਰੈਜ਼ੀਡੈਂਟ ਫਾਈਨੈਂਸ਼ੀਅਲ ਐਮਰਜੈਂਸੀ ਲਗਾ ਸਕਦਾ ਆਰਟੀਕਲ 352 ਤਹਿਤ। ਪ੍ਰਸ਼ਨ 42ਵਾਂ, ਕਿਹੜਾ ਅਨੁਛੇਦ, ਕਿਹੜਾ ਆਰਟੀਕਲ ਮਤਲਬ ਕਿ ਰਾਸ਼ਟਰਪਤੀ ਦੇ ਚੋਣ ਨਾਲ ਸੰਬੰਧਿਤ ਹੈ? ਆਰਟੀਕਲ 54। ਆਰਟੀਕਲ 54 ਦੇ ਵਿੱਚ ਰਾਸ਼ਟਰਪਤੀ ਦੀ ਚੋਣ ਬਾਰੇ ਲਿਖਿਆ ਗਿਆ, ਰੂਲਸ ਜੋ ਵੀ ਹੈ, ਠੀਕ ਆ। ਉਹਤੇ ਆਰਟੀਕਲ ਪ੍ਰਸ਼ਨ ਅਗਲਾ ਆ ਗਿਆ 43ਵਾਂ, ਚੋਣ ਕਮਿਸ਼ਨ ਇੱਕ ਸੁਤੰਤਰ ਸੰਸਥਾ ਹੈ। ਆਪਾਂ ਨੂੰ ਵੀ ਪਤਾ ਸੁਤੰਤਰ ਆ, ਤਾਂ ਹੀ ਇਲੈਕਸ਼ਨ ਵਧੀਆ ਤਰੀਕੇ ਨਾਲ ਹੋ ਪਾਉਂਦੇ ਆ ਨਾ। ਜਿਸ ਕਿਸੇ ਦਾ ਕੰਟਰੋਲ ਹੋਵੇ, ਉਹ ਇਲੈਕਸ਼ਨ ਨਾ ਹੋਣ ਦੇਵੇ ਪ੍ਰੋਪਰ, ਹੈ ਨਾ, ਟਰਾਂਸਪੇਰੈਂਟ ਤਰੀਕੇ ਨਾਲ। ਚੋਣ ਕਮਿਸ਼ਨ ਇੱਕ ਸੁਤੰਤਰ ਸੰਸਥਾ ਅਤੇ ਇਸ ਦਾ ਜ਼ਿਕਰ ਕਿਸ ਅਨੁਛੇਦ ਦੇ ਤਹਿਤ ਕੀਤਾ ਗਿਆ ਹੈ? ਕਿਸ ਆਰਟੀਕਲ ਦੇ ਵਿੱਚ ਇਹ ਚੀਜ਼ ਲਿਖੀ ਗਈ ਹੈ ਕਿ ਚੋਣ ਕਮਿਸ਼ਨ ਇੱਕ ਸੁਤੰਤਰ ਸੰਸਥਾ ਹੈ? ਆਰਟੀਕਲ 324, ਠੀਕ ਆ। ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਇੱਕ ਮੌਲਿਕ ਅਧਿਕਾਰ ਦੀ ਉਦਾਹਰਨ ਹੈ? ਇਹਨਾਂ ਵਿੱਚੋਂ ਕਿਹੜਾ ਇੱਕ ਮੌਲਿਕ ਅਧਿਕਾਰ ਦੀ ਉਦਾਹਰਨ ਆ?
ਇਹਨਾਂ ਦੇ ਵਿੱਚੋਂ ਆਪਣਾ ਕਿਹੜਾ ਮੌਲਿਕ ਅਧਿਕਾਰ ਦੀ ਮਤਲਬ ਐਗਜ਼ਾਮਪਲ ਆ? ਇਸ ਸਵਾਲ ਦਾ ਉੱਤਰ ਹੈਗਾ ਬੋਲਣ ਦੀ ਆਜ਼ਾਦੀ ਦਾ ਅਧਿਕਾਰ। ਇਹ ਬੋਲਣ ਦੀ ਆਜ਼ਾਦੀ ਦਾ ਅਧਿਕਾਰ ਹੈ ਜਿਹੜੇ, ਇਹ ਇੱਕ ਆਪਣੀ ਮੌਲਿਕ ਅਧਿਕਾਰ ਆ, ਠੀਕ ਆ। ਉਸ ਤੋਂ ਬਾਅਦ ਅਗਲਾ ਪ੍ਰਸ਼ਨ 45ਵਾਂ, ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਭਾਰਤੀ ਸੰਵਿਧਾਨ ਲਈ ਸਹੀ ਹੈ? ਭਾਰਤੀ ਸੰਵਿਧਾਨ ਲਈ ਕਿਹੜਾ ਕਥਨ ਸਹੀ ਹੈ? ਇਹ ਅਰਧ ਸੰਘੀ ਹੈ, ਠੀਕ ਆ, ਕੁਆਜ਼ੀ ਫੈਡਰਲ ਹੈ, ਠੀਕ ਆ। ਭਾਰਤੀ ਸੰਵਿਧਾਨ ਕੁਆਜ਼ੀ ਫੈਡਰਲ ਹੈਗਾ, ਠੀਕ ਆ। ਉਸ ਤੋਂ ਬਾਅਦ 46ਵਾਂ ਪ੍ਰਸ਼ਨ, ਰਾਜ ਸਭਾ ਦਾ ਮੈਂਬਰ ਬਣਨ ਲਈ ਘੱਟੋ ਘੱਟ ਉਮਰ ਕਿੰਨੀ ਹੋਣੀ ਚਾਹੀਦੀ ਹੈ? ਰਾਜ ਸਭਾ ਦਾ ਮੈਂਬਰ ਮੀਨਸ, ਠੀਕ ਆ, ਸੰਸਦ ਦੇ ਵਿੱਚ ਰਾਜ ਸਭਾ 'ਚ ਜਾ ਕੇ ਤੁਸੀਂ ਬਹਿਣਾ ਹੈ, ਠੀਕ ਆ, ਤਾਂ 30 ਸਾਲ ਦੀ ਉਮਰ ਘੱਟੋ ਘੱਟ ਹੋਣੀ ਚਾਹੀਦੀ ਆ। ਕਿਹੜਾ ਅਨੁਛੇਦ, ਕਿਹੜਾ ਆਰਟੀਕਲ ਅਛੂਤਤਾ ਦੇ ਖਾਤਮੇ ਨਾਲ ਸੰਬੰਧਿਤ ਹੈ? ਠੀਕ ਆ, ਅਨਟੈਚੇਬਿਲਟੀ ਜਿਹਨੂੰ ਇੰਗਲਿਸ਼ 'ਚ ਕਹਿ ਦਿੰਦੇ ਆ, ਅਨਟੈਚੇਬਿਲਟੀ ਨੂੰ ਖਤਮ ਕਰਨ ਲਈ ਕਿਹੜਾ ਆਰਟੀਕਲ ਦੇ ਵਿੱਚ ਮੈਂਸ਼ਨ ਆ? ਅਨੁਛੇਦ 17 ਦੇ ਵਿੱਚ, ਆਰਟੀਕਲ 17 ਦੇ ਵਿੱਚ, ਠੀਕ ਆ। 48ਵਾਂ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਯੂਨੀਅਨ ਕਾਰਜਕਾਰੀ ਦਾ ਹਿੱਸਾ ਨਹੀਂ ਹੈ? ਯੂਨੀਅਨ ਕਾਰਜਕਾਰੀ ਯਾਨੀ ਕਿ ਯੂਨੀਅਨ ਐਗਜ਼ੀਕਿਊਟਿਵਸ ਦਾ, ਕੇਂਦਰ ਦੇ ਕਾਰਜਕਾਰੀਆਂ, ਜਿਹੜੇ ਕੇਂਦਰ ਦੇ ਵਿੱਚ ਕੰਮ ਕਰਨ ਵਾਲੇ ਕਾਰਜਕਾਰੀ, ਉਹਨਾਂ ਦਾ ਹਿੱਸਾ ਨਹੀਂ ਹੈਗਾ। ਉਹ ਹੈਗਾ ਕੌਣ ਨਹੀਂ ਹੈਗਾ ਇਹਨਾਂ ਚੋਂ? ਇਸ ਦੇ ਵਿੱਚੋਂ ਹੈਗਾ ਰਾਜਪਾਲ, ਗਵਰਨਰ ਜਿਹੜਾ ਕੇਂਦਰ ਦਾ ਕਾਰਜਕਾਰੀ ਨਹੀਂ ਹੈਗਾ, ਉਹ ਰਾਜ ਦਾ ਕਾਰਜਕਾਰੀ ਆ, ਰਾਜਾਂ ਦੇ ਵਿੱਚ ਲਗਾਏ ਜਾਂਦੇ ਆ ਗਵਰਨਰ, ਠੀਕ ਆ। ਬਾਕੀ ਸਾਰੇ ਕੇਂਦਰ ਦੇ ਕਾਰਜਕਾਰੀ ਆ, ਰਾਸ਼ਟਰਪਤੀ ਵੀ, ਪ੍ਰਧਾਨ ਮੰਤਰੀ ਵੀ, ਅਟਾਰਨੀ ਜਨਰਲ ਵੀ, ਇਹ ਕੇਂਦਰ ਦੇ ਕਾਰਜਕਾਰੀ ਆ। ਰਾਜਪਾਲ ਰਾਜ ਦਾ ਕਾਰਜਕਾਰੀ ਆ, ਠੀਕ ਆ, ਸਟੇਟ ਦਾ ਐਗਜ਼ੀਕਿਊਟਿਵ ਆ, ਠੀਕ ਆ, ਰਾਜ ਕਾਰਜਕਾਰੀ ਆ। ਪ੍ਰਸ਼ਨ 49ਵਾਂ, ਸੰਵਿਧਾਨ ਰਾਸ਼ਟਰਪਤੀ ਨੂੰ ਕਿਸ ਆਰਟੀਕਲ ਦੇ ਤਹਿਤ ਆਰਡੀਨੈਂਸ ਜਾਰੀ ਕਰਨ ਦਾ ਅਧਿਕਾਰ ਦਿੰਦਾ ਹੈ? ਠੀਕ ਆ, ਸੰਵਿਧਾਨ ਰਾਸ਼ਟਰਪਤੀ ਜੀ ਨੂੰ 123ਵੇਂ ਆਰਟੀਕਲ ਦੇ ਤਹਿਤ ਆਰਡੀਨੈਂਸ, ਮਤਲਬ ਕੋਈ ਵੀ ਕਾਨੂੰਨ ਲੈ ਕੇ ਆਉਣਾ, ਉਸ ਤੋਂ ਪਹਿਲਾਂ ਇੱਕ ਆਰਡੀਨੈਂਸ ਜਾਰੀ ਕੀਤਾ ਜਾਂਦਾ। ਆਰਡੀਨੈਂਸ, ਫਿਰ ਆਰਡੀਨੈਂਸ ਦੇ ਉੱਤੇ ਜਾ ਕੇ ਸੰਸਦ ਦੇ ਵਿੱਚ, ਹੈ ਨਾ, ਸਦਨ ਦੇ ਵਿੱਚ ਜਾ ਕੇ ਸਹਿਮਤੀ ਹੁੰਦੀ ਆ, ਫਿਰ ਉਹ ਬਿੱਲ ਬਣਦਾ ਜਦੋਂ ਰਾਸ਼ਟਰਪਤੀ ਉੱਪਰ ਸਾਈਨ ਕਰ ਦਿੰਦਾ ਆਰਡੀਨੈਂਸ ਦੇ ਉੱਤੇ, ਬਿੱਲ ਬਣੇ ਹੋਏ ਦੇ ਉੱਤੇ, ਠੀਕ ਆ, ਫਿਰ ਇੱਕ ਐਕਟ ਬਣ ਜਾਂਦਾ, ਠੀਕ ਆ। ਅਤੇ ਆਰਡੀਨੈਂਸ ਜਾਰੀ ਕਰਨ ਦੀ ਮਤਲਬ ਕਿ ਜਦੋਂ ਸੈਸ਼ਨ ਦੇ ਵਿੱਚ ਨਹੀਂ ਹੁੰਦਾ, ਮੰਨ ਲਓ ਆਪਣਾ ਪਾਰਲੀਮੈਂਟ ਦਾ ਸੈਸ਼ਨ ਨਹੀਂ ਹੁੰਦਾ, ਸੰਸਦ ਦਾ ਕੋਈ ਸੈਸ਼ਨ ਨਹੀਂ ਹੁੰਦਾ, ਹੈ ਨਾ, ਅਤੇ ਜ਼ਰੂਰੀ ਆ ਵੀ ਆਪਾਂ ਨੇ ਕੋਈ ਬਿੱਲ ਬਣਾਉਣਾ, ਆਰਡੀਨੈਂਸ ਲੈ ਕੇ ਆਉਣਾ, ਤਾਂ ਉਹਦਾ ਆਰਡੀਨੈਂਸ ਆਰਟੀਕਲ 123 ਦੇ ਤਹਿਤ ਰਾਸ਼ਟਰਪਤੀ ਜੀ ਲੈ ਕੇ ਆਉਂਦੇ ਆ, ਠੀਕ ਆ। ਅਤੇ ਪ੍ਰਸ਼ਨ 50ਵਾਂ, ਹੇਠ ਲਿਖਿਆਂ ਵਿੱਚੋਂ ਕਿਹੜਾ ਅਨੁਛੇਦ ਘੱਟ ਗਿਣਤੀਆਂ ਦੇ ਹਿੱਤਾਂ ਦੀ ਸੁਰੱਖਿਆ ਨਾਲ ਸੰਬੰਧਿਤ ਹੈ? ਆਰਟੀਕਲ 29 ਤੇ 30 ਆ ਜਿਹੜਾ, ਉਹ ਘੱਟ ਗਿਣਤੀਆਂ ਦੇ ਹਿੱਤਾਂ ਦੀ ਸੁਰੱਖਿਆ ਨਾਲ ਸੰਬੰਧਿਤ ਹੈ, ਮਾਈਨੋਰਟੀ ਕਮਿਊਨਿਟੀਜ਼ ਦੇ ਮਤਲਬ ਕਿ ਰਾਈਟਸ ਨਾਲ, ਠੀਕ ਆ, ਉਹਨਾਂ ਦੇ ਹਿੱਤਾਂ ਨਾਲ ਸੰਬੰਧਿਤ ਆ, ਉਹਨਾਂ ਦੀ ਸਿਕਿਉਰਿਟੀ ਅਤੇ ਸੇਫਟੀ ਨਾਲ ਸੰਬੰਧਿਤ ਆ ਆਰਟੀਕਲ 29 ਤੇ 30, ਠੀਕ ਆ। ਅਤੇ ਅੱਜ ਦੀ ਵੀਡੀਓ ਵਿੱਚ ਇਹ ਤੁਹਾਡਾ ਚੈਪਟਰ ਕੰਪਲੀਟ ਹੁੰਦਾ, ਠੀਕ ਆ, Indian Constitution and its Feature, ਭਾਰਤੀ ਸੰਵਿਧਾਨ ਅਤੇ ਇਸ ਦੀਆਂ ਵਿਸ਼ੇਸ਼ਤਾਵਾਂ, ਠੀਕ ਆ। ਬਹੁਤ ਹੀ ਵਧੀਆ ਤਰੀਕੇ ਨਾਲ ਤੁਹਾਨੂੰ ਸਮਝਾ ਦਿੱਤਾ, ਠੀਕ ਆ।
ਨੋਟਸ ਵੀ ਤੁਹਾਨੂੰ ਮਿਲਦੇ ਰਹਿਣਗੇ, ਠੀਕ ਆ। ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਬਾਕੀ ਵੀ ਟੌਪਿਕ ਇੱਕਣੇ ਆਪਾਂ ਲੈ ਕੇ ਆਉਂਦੇ ਰਹਾਂਗੇ। ਕੱਲ੍ਹ ਨੂੰ ਆਪਾਂ ਨਵੇਂ ਟੌਪਿਕ ਨਾਲ ਤੁਹਾਡੇ ਕੋਲ ਵੀਡੀਓ ਲੈ ਕੇ ਆਵਾਂਗੇ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ, ਧੰਨਵਾਦ।